ਹਾਂਜੀ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਗਾਜਰ ਪਾਕ, ਔਰ ਉਹ ਵੀ ਚੁੱਲ੍ਹੇ 'ਤੇ, ਕਿਉਂਕਿ ਸਿਲੰਡਰ ਦੀਆਂ ਬਣੀਆਂ ਹੋਈਆਂ ਚੀਜ਼ਾਂ ਇੰਨੀਆਂ ਸਵਾਦ ਨਹੀਂ ਹੁੰਦੀਆਂ ਜੇ ਆਪਣੇ ਦੇਸੀ ਚੁੱਲ੍ਹਿਆਂ 'ਤੇ ਬਣੀਆਂ ਹੁੰਦੀਆਂ। ਔਰ ਬਹੁਤ ਵਧੀਆ ਮੱਠੀ ਮੱਠੀ ਅੱਗ ਚੱਲ ਰਹੀ ਹੈ ਔਰ ਮੱਠੀ ਮੱਠੀ ਅੱਗ 'ਤੇ ਆਪਣਾ ਗਾਜਰ ਪਾਕ ਬਣ ਰਿਹਾ। ਸੋ ਸਰਦੀ ਜਾ ਰਹੀ ਹੈ, ਸੋਚਿਆ ਇੱਕ ਵਾਰ ਕਿਉਂ ਨਾ ਹੋਰ ਬਣਾ ਕੇ ਖਾ ਲਈਏ, ਫਿਰ ਗਾਜਰਾਂ ਖਤਮ ਹੋ ਜਾਣਗੀਆਂ। ਇਸ ਕਰਕੇ ਖਾਂਦੇ ਪੀਂਦੇ ਰਿਹਾ ਕਰੋ, ਐਵੇਂ ਨਾ ਟੈਨਸ਼ਨ ਲਿਆ ਕਰੋ ਢਿੱਡ ਵਧੀ ਜਾਂਦਾ, ਢਿੱਡ ਵਧੀ ਜਾਂਦਾ। ਉਹ ਤਾਂ ਵਧੀ ਜਾਣਾ ਹੈਂ, ਰੋਟੀਆਂ ਛੱਡ ਕੇ ਕਿਹੜਾ ਆਪਣਾ ਢਿੱਡ ਘੱਟ ਜੂਗਾ। ਤਾਕਤ ਵਾਲੀਆਂ ਚੀਜ਼ਾਂ ਖਾਓ ਭਾਈ, ਹੱਡੀਆਂ ਮਜ਼ਬੂਤ ਰਹਿੰਦੀਆਂ, ਉਮਰ ਵੱਧਦੀ ਹੈ। ਜਿਹੜੇ ਸਾਨੂੰ ਕਹਿ ਦਿੰਦੇ ਆ ਤੁਸੀਂ ਜੀ ਕੀ ਉਮਰ ਹੈ ਤੁਹਾਡੀ, ਜੀ ਸਾਡੀ ਪੰਜਾਹ ਪਲੱਸ। ਨਾ ਜੀ ਲੱਗਦੇ ਤਾਂ ਹੈ ਨਹੀਂ, ਅਗਲਾ ਕਹਿੰਦਾ ਹੈ ਨਾ, ਐਂ ਨਹੀਂ ਲੱਗਦੇ। ਅਸੀਂ ਗਾਜਰ ਪਾਕ ਵਗੈਰਾ ਬਣਾ ਕੇ ਖਾਂਦੇ ਰਹਿੰਦੇ ਹਾਂ ਭਾਈ। ਕਦੇ ਗਾਜਰ ਪਾਕ ਬਣਾ ਲਿਆ, ਕਦੇ ਪਿੰਨੀਆਂ ਬਣਾ ਲਈਆਂ, ਹੂੰ ਕਦੇ ਪੰਜੀਰੀ ਰਲਾ ਲਈ। ਇਸ ਕਰਕੇ ਖਾਂਦੇ ਰਿਹਾ ਕਰੋ ਕੁਛ ਨਾ ਕੁਛ। ਆ ਬਾਹਰ ਦਾ ਖਾਣ ਨਾਲੋਂ ਤਾਂ ਆਪਦੇ ਘਰੇ ਚੀਜ਼ਾਂ ਬਣਾ ਕੇ ਖਾਵੇ, ਨਾਲੇ ਇਹਦੇ 'ਚ ਤਾਕਤ ਹੁੰਦੀ ਹੈ, ਠੀਕ ਹੈ, ਨਾਲੇ ਬਾਹਰ ਦੀਆਂ ਚੀਜ਼ਾਂ ਨਾਲ ਤਾਂ ਮੋਟਾਪਾ ਜ਼ਿਆਦਾ ਆਉਂਦਾ ਭਾਈ। ਕਿਤੇ ਬਰਗਰ ਖਾ ਲਿਆ, ਕਿਤੇ ਨਿਊਡਲ ਖਾ ਲਿਆ। ਜੋ ਸਾਡੀਆਂ ਇਹ ਬਣੀਆਂ ਹੋਈਆਂ ਚੀਜ਼ਾਂ, ਗਾਜਰ ਪਾਕ ਵਗੈਰਾ, ਪੰਜੀਰੀ ਅਤੇ ਆਪਣਾ ਪਿੰਨੀਆਂ, ਠੀਕ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਖਾਵਾਂਗੇ, ਜੋ ਤਾਕਤ ਇਹਦੇ 'ਚ ਮਿਲਦੀ ਹੈ ਉਹਨਾਂ ਚੀਜ਼ਾਂ 'ਚ ਨਹੀਂ ਹੈਗੀ। ਇਸ ਕਰਕੇ ਲੋਕਾਂ ਨੇ ਹੁਣ ਛੱਡ ਰੱਖਿਆ, ਇਹ ਚੀਜ਼ਾਂ ਖਾਣੀਆਂ ਛੱਡ ਰੱਖੀਆਂ ਕਿ ਜੀ ਮੋਟਾਪਾ ਆ ਜੂ ਸਾਡੇ 'ਤੇ, ਹੈਂ, ਅਤੇ ਬਾਹਰ ਦਾ ਖਾਈ ਜਾਣਗੇ। ਕਦੇ ਨਿਊਡਲ ਖਾ ਲਈ, ਕਦੇ ਬਰਗਰ, ਕਦੇ ਸਮੋਸੇ, ਜਿਨ੍ਹਾਂ ਨਾਲ ਤਾਕਤ ਤਾਂ ਆਉਣੀ ਕੀ ਹੈ, ਜਿਹੜੀ ਸਰੀਰ ਦੀ ਤਾਕਤ ਹੁੰਦੀ ਹੈ ਉਹ ਵੀ ਖਤਮ ਹੋ ਜਾਂਦੀ ਹੈ। ਸੋ ਸਿਆਣੇ ਬਣੋ, ਰੁੱਤ ਸਿਰ ਹਰ ਚੀਜ਼ ਬਣਾ ਕੇ ਖਾਇਆ ਕਰੋ ਆਪਦੇ ਘਰੇ, ਅਤੇ ਕਿਉਂਕਿ ਘਰੇ ਬਣਾਵਾਂਗੇ ਤਾਂ ਆਪਾਂ ਨੂੰ ਤਸੱਲੀ ਵੀ ਹੁੰਦੀ ਹੈ ਵੀ ਆਪਦੇ ਹੱਥਾਂ ਨਾਲ ਚੀਜ਼ ਬਣਾਈ ਹੈ ਔਰ ਵਧੀਆ ਬਣੀ ਹੈ। ਸੋ ਭਾਈ ਮੇਰਾ ਤਾਂ ਇਹੀ ਕਹਿਣਾ, ਅੱਗੇ ਤੁਹਾਡੀ ਮਰਜ਼ੀ ਹੈ, ਜੇ ਫਿਰ ਵੀ ਤੁਸੀਂ ਬਾਹਰ ਦਾ ਖਾਣਾ ਤਾਂ ਤੁਹਾਡੀ ਇੱਛਾ ਹੈਗੀ। Okay bye.
ਸੱਚ ਮੈਂ ਇੱਕ ਗੱਲ ਤਾਂ ਦੱਸਣੋਂ ਭੁੱਲ ਹੀ ਗਈ ਤੁਹਾਨੂੰ ਕਿ ਗਾਜਰ ਪਾਕ ਇਸ ਲਈ ਬਣਾ ਰਹੀ ਹਾਂ ਮੈਂ, ਇੱਕ ਤਾਂ ਇਹ ਕਿ ਗਾਜਰਾਂ ਜਾਣ ਵਾਲੀਆਂ, ਮੌਸਮ ਹੁਣ ਇਹਦਾ ਚੇਂਜ ਹੋਣ ਵਾਲਾ, ਅਤੇ ਇੱਕ ਕੱਲ੍ਹ ਮੇਰੇ ਵੱਡੇ ਬੇਟੇ ਦਾ ਹੈਗਾ ਜਨਮ ਦਿਨ, ਔਰ ਉਸ ਉਹਦੇ ਲਈ ਮੈਂ ਗਾਜਰ ਪਾਕ ਬਣਾ ਕੇ ਦੇ ਰਹੀ ਹਾਂ ਉਹਨੂੰ, ਕਿਉਂਕਿ ਬੇਟੇ ਦਾ ਜਨਮ ਦਿਨ ਹੈ ਅਤੇ ਮਿੱਠਾ ਤਾਂ ਬਣਾਉਣਾ ਜ਼ਰੂਰੀ ਬਣਦਾ ਹੈ ਨਾ। ਇੱਕ ਮਾਂ ਦੀ ਮਮਤਾ ਹੁੰਦੀ ਹੈ ਕਿ ਮੈਂ ਆਪਣੇ ਬੱਚਿਆਂ ਲਈ ਕੋਈ ਚੀਜ਼ ਬਣਾਵਾਂ। ਸੋ ਇਸ ਕਰਕੇ ਉਹਦੇ ਲਈ ਸਰਪ੍ਰਾਈਜ਼ ਹੈ। ਉਹ ਹਜੇ ਕੰਮ 'ਤੇ ਹੈ, ਜੇ ਆਇਆ ਨਹੀਂ ਘਰੇ, ਅਤੇ ਜਦੋਂ ਨੂੰ ਆਊਗਾ ਉਦੋਂ ਨੂੰ ਬਣਾ ਦੂੰਗੀ ਮੈਂ, ਬਣਾ ਕੇ ਫ੍ਰੀ ਹੋ ਜਾਊਂਗੀ ਗਾਜਰ ਪਾਕ।